Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਸਵਰਨ ਸਿੰਘ ਦਾਨੇਵਾਲੀਆ। ਇਸ ਵਕਤ ਅਸੀਂ ਬਠਿੰਡਾ ਦੀ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਸਰਕਾਰੀ ਜ਼ਬਰ ਦੇ ਵਿਰੋਧ ਦੇ ਵਿੱਚ ਅੱਜ ਯਾਨੀ ਕਿ 24 ਜਨਵਰੀ ਨੂੰ ਭਾਰੀ ਇਕੱਠ ਹੋ ਰਿਹਾ ਹੈ ਤੇ ਇਸ ਦੇ ਵਿੱਚ ਕੀ ਹੋਏਗਾ ਖਾਸ, ਕਿੱਥੋਂ ਕਿੱਥੋਂ ਕੌਣ ਆਉਣਗੇ ਤੇ ਕੀ ਜਿਹੜਾ ਹੈ, ਮੇਰੇ ਨਾਲ ਮਨਿੰਦਰ ਨੇ। ਮਨਿੰਦਰ, ਅੱਜ ਦੇ ਇਕੱਠ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦਾਨੇਵਾਲੀਆ ਸਾਹਿਬ, ਤੁਸੀਂ ਤਾਂ ਬਹੁਤ, ਤੁਹਾਡਾ ਤਾਂ ਪੁਰਾਣਾ ਤਜਰਬਾ ਹੈ, ਸੀਨੀਅਰ ਬੰਦੇ ਹੋ। ਅਸਲ ਤਾਂ ਇਹ ਸਾਡਾ ਤੁਹਾਡੇ ਤੋਂ ਮਤਲਬ ਜੀ ਕਰਦਾ ਪੁੱਛਣ ਦਾ, ਕਿਉਂਕਿ ਤੁਸੀਂ ਲੰਮੇ ਸਮੇਂ ਤੋਂ ਪ੍ਰੋਟੈਸਟ ਵੀ ਦੇਖੇ ਆ ਪੱਤਰਕਾਰਾਂ ਦੇ ਵੱਖ-ਵੱਖ, ਕਿ ਅੱਜ ਦਾ ਇਕੱਠ ਮੈਨੂੰ ਲੱਗਦਾ ਹੈ ਕਿ ਇੱਕ ਮੀਲ ਪੱਥਰ ਸਾਬਤ ਹੋਵੇਗਾ ਪੱਤਰਕਾਰਤਾ ਦੇ ਵਿੱਚ। ਜਿਹੜੇ ਲਗਾਤਾਰ ਸਰਕਾਰ ਪੱਤਰਕਾਰਾਂ ਤੇ ਪਰਚੇ ਦੇਣੇ, ਪੱਤਰਕਾਰਾਂ ਦੀਆਂ ਐਂਟਰੀਆਂ ਬੈਨ ਕਰਨੀਆਂ, ਪੱਤਰਕਾਰਾਂ ਦੇ ਪੇਜ ਬੈਨ ਕਰਨੇ, ਈਵਨ ਕਿ ਜਿਹੜੇ ਵੱਡੇ ਅਦਾਰੇ ਆ ਹਿੰਦ ਸਮਾਚਾਰ ਵਰਗੇ, ਉਹਨਾਂ ਦੀਆਂ ਬਾਹਾਂ ਮਰੋੜਨੀਆਂ, ਇਹਨਾਂ ਸਾਰਿਆਂ ਤੇ ਅੱਜ ਇੱਥੋਂ ਜਿਹੜੀ ਆ ਉਹ ਠੱਲ ਪੈਣੀ ਹੈ। ਅੱਜ ਦੇ ਇਕੱਠ ਨੇ, ਅੱਜ ਇੱਥੇ ਆਏ ਲੋਕਾਂ ਨੇ, ਅੱਜ ਪੰਜਾਬ ਦੇ ਲੋਕਾਂ ਨੇ ਸਾਰੀਆਂ ਜਿਹੜੀਆਂ ਇਹ ਪਾਰਟੀ, ਜਿਵੇਂ ਤੁਸੀਂ ਵੀ ਕਿਹਾ ਸੀ, ਸੱਤਾ ਧਿਰ ਤੇ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇਹ ਦੱਸ ਦੇਣਾ ਕਿ ਮੀਡੀਆ ਦੀ ਆਵਾਜ਼ ਬੰਦ ਨਹੀਂ ਹੋ ਸਕਦੀ, ਪੰਜਾਬੀਆਂ ਦੀ ਆਵਾਜ਼ ਬੰਦ ਨਹੀਂ ਹੋ ਸਕਦੀ। ਤੇ ਮੈਨੂੰ ਲੱਗਦਾ ਕਿ ਅੱਜ ਦਾ ਇਹ ਇਕੱਠ ਆਉਣ ਵਾਲੇ ਮੈਨੀਫੈਸਟੋ ਜਿਹੜੀਆਂ ਪਾਰਟੀਆਂ ਦੇ ਹੋਣਗੇ, ਉਹਨਾਂ 'ਚ ਵੀ ਇੱਕ ਜਿਹੜੇ ਆ ਕਾਲਮ ਦਰਜ ਕਰਵਾਵੇਗਾ ਕਿ ਉਹਦੇ 'ਚ ਇਹ ਹੋਵੇਗਾ ਕਿ ਜਿਹੜੀ ਕਾਪੀਰਾਈਟ ਵਰਗਾ ਜਿਹੜਾ ਹਥਿਆਰ ਇਹਨਾਂ ਕੋਲੇ ਹੈ, ਉਹ ਖਤਮ ਕਰਨਗੀਆਂ ਸਰਕਾਰਾਂ, ਵਾਅਦਾ ਕਰਕੇ ਆਉਣਗੀਆਂ, ਪੱਤਰਕਾਰਾਂ ਤੇ ਪਰਚੇ ਨਾ ਦੇਣ ਦਾ ਵਾਅਦਾ ਕਰਕੇ ਆਉਣਗੀਆਂ। ਇਹ ਸਾਰੀਆਂ ਚੀਜ਼ਾਂ ਲਈ ਅੱਜ ਇੱਥੇ ਇੱਕ ਬਹੁਤ ਵੱਡਾ ਜਿਹੜਾ ਇੱਕ ਸੰਕੇਤ ਜਾਣਾ ਹੈ। ਅੱਜ ਇੱਕ ਇਤਿਹਾਸ ਦੇ ਪੰਨਿਆਂ ਤੇ ਅੰਦੋਲਨ ਨੇ ਲਿਖਿਆ ਜਾਣਾ।
ਅੱਛਾ, ਇੱਕ ਚੀਜ਼ ਦੱਸੋ ਕਿ ਜੇਕਰ ਆਜ਼ਾਦੀ ਦਾ ਜਿਹੜਾ ਜੰਗ ਛਿੜੀ ਸੀ, ਉਹ ਪੰਜਾਬ ਤੇ ਬੰਗਾਲ ਤੋਂ ਛਿੜੀ ਸੀ।
ਜੀ, ਜੀ।
ਤੁਹਾਨੂੰ ਪਤਾ ਕਿ ਇਹ ਅੱਜ ਦੀ ਘਟਨਾ ਨਹੀਂ ਹੈ, ਕੇਂਦਰ ਸਰਕਾਰ ਦੇ ਨੇ ਵੀ ਬੜਾ ਪੱਤਰਕਾਰਾਂ ਦੇ ਉੱਤੇ ਹਮਲੇ ਕੀਤੇ, ਵੱਡੇ ਵੱਡੇ ਜਿਹੜੇ ਸੈਟਲਾਈਟ ਚੈਨਲ ਸੀ ਉਹਨਾਂ ਨੂੰ ਖਰੀਦਿਆ, ਉਹਨਾਂ ਦੇ ਵਿੱਚੋਂ ਸਟਾਫ ਨੂੰ ਕਢਾ ਦਿੱਤਾ। ਅੱਜ ਬਠਿੰਡੇ ਦੀ ਧਰਤੀ ਤੋਂ ਜਿਹੜਾ ਇਹ ਤੁਸੀਂ ਅੰਦੋਲਨ ਜਾਂ ਇਹ ਸੰਘਰਸ਼ ਵਿੱਢਿਆ ਜਾਣ ਵਾਲਾ ਹੈ, ਇਹਨੂੰ ਤੁਸੀਂ ਭਾਰਤ ਦੇ ਸੰਦਰਭ ਦੇ ਵਿੱਚ ਕਿਵੇਂ ਦੇਖਦੇ ਹੋ?
ਬਿਲਕੁਲ, ਜਿਵੇਂ ਤੁਸੀਂ ਇਹ ਗੱਲ ਕਹੀ ਕਿ ਪੰਜਾਬ ਤੇ ਬੰਗਾਲ ਨੇ ਆਜ਼ਾਦੀ ਦੀ ਲੜਾਈ, ਹੁਣ ਵੱਡਾ ਸਾਡਾ ਕਿਸਾਨੀ ਅੰਦੋਲਨ ਲੜ ਕੇ ਆਏ ਆ, ਉਹਦੇ 'ਚ ਵੀ ਅਗਵਾਈ ਪੰਜਾਬ ਕਰਦਾ ਸੀ। ਮਤਲਬ ਪੰਜਾਬ ਕੋਈ ਵੀ ਜਿਹੜੀ ਹੈ ਮੂਵਮੈਂਟ ਛਿੜਦੀ ਹੈ, ਉਹਦਾ ਮੋਢੀ ਪੰਜਾਬ ਹੁੰਦਾ।
ਜੀ।
ਤੇ ਪੰਜਾਬ ਦੇ ਵਿੱਚੋਂ ਅੱਜ ਇਹ ਨਿਕਲੀ ਚੰਗਿਆੜੀ, ਇਹ ਪੂਰੇ ਦੇਸ਼ 'ਚ ਫੈਲੂਗੀ। ਪੱਤਰਕਾਰਾਂ ਨੂੰ ਪਤਾ ਲੱਗੂਗਾ ਕਿ ਐਂ ਵੀ ਕੰਮ ਹੁੰਦੇ ਆ, ਆਪਾਂ ਇਸ ਤਰੀਕੇ ਨਾਲ ਵੀ ਲੜ ਸਕਦੇ ਹਾਂ। ਤੁਸੀਂ ਗੱਲ ਜ਼ਿਕਰ ਕੀਤੀ, ਕੇਂਦਰ ਦੇ ਵਿੱਚ ਕਿੰਨੇ ਪੱਤਰਕਾਰਾਂ ਦੇ ਅਸੀਂ ਕਤਲਾਂ ਦੇ ਮਾਮਲੇ ਸੁਣਦੇ ਹਾਂ, ਕਿੰਨੇ ਪੱਤਰਕਾਰਾਂ ਨੂੰ ਜੇਲ੍ਹਾਂ 'ਚ ਡੱਕਿਆ ਵਾ, ਉਹਨਾਂ ਨੂੰ ਜ਼ਮਾਨਤਾਂ ਹੀ ਨਹੀਂ ਮਿਲ ਰਹੀਆਂ, ਕਿੰਨੇ ਬੁੱਧੀਜੀਵੀ ਅੰਦਰ ਡੱਕੇ ਪਏ ਆ। ਸੋ ਇੱਥੋਂ ਕੇਂਦਰ ਦਾ ਕੀ ਹੈ, ਇਹ ਚੀਜ਼ ਨੂੰ ਇਹ ਥੋੜ੍ਹੀ ਹੈ ਕਿ ਇਹਨੂੰ ਨੋਟਿਸ ਨਹੀਂ ਕੋਈ ਲੈ ਰਿਹਾ। ਐਡੇ ਵੱਡੇ ਇਕੱਠ ਨੂੰ ਇਗਨੋਰ ਤਾਂ ਕੋਈ ਕਰ ਹੀ ਨਹੀਂ ਸਕਦਾ। ਸੋ ਇਹ ਪੂਰੇ ਵਿਸ਼ਵ ਪੱਧਰ ਤੇ ਜਾਣਾ ਤੇ ਖਾਸ ਕਰਕੇ ਸਾਡੇ ਦੇਸ਼ ਦੇ ਵਿੱਚ ਇੱਕ ਨਵੀਂ ਲਹਿਰ ਛਿੜੇਗੀ ਕਿ ਇਹ ਵੀ ਕਰ ਸਕਦੇ ਆ ਪੱਤਰਕਾਰ। ਤੁਸੀਂ ਦੇਖਿਆ ਹੀ ਆ, ਤੁਸੀਂ ਵੀਡੀਓ ਵੀ ਬਣਾ ਰਹੇ ਸੀ ਕਿ ਅੱਜ ਤੱਕ ਪੱਤਰਕਾਰ ਧਰਨੇ ਕਵਰ ਕਰਨ ਜਾਂਦੇ ਸੀ, ਦਰੀਆਂ ਵਾਲਿਆਂ ਨੂੰ ਕਵਰ ਕਰ, ਅੱਜ ਦਰੀਆਂ ਵਿਛਾ ਰਹੇ ਸੀ ਪੱਤਰਕਾਰ, ਠੀਕ ਹੈ, ਅੱਜ ਖੁਦ ਦਰੀਆਂ ਝਾੜ ਰਹੇ ਸੀ, ਦਰੀਆਂ ਵਿਛਾ ਰਹੇ ਸੀ। ਜੇ ਸਰਕਾਰ ਉਸ ਲੈਵਲ ਤੇ ਆਈ ਹੈ ਤਾਂ ਫਿਰ ਪੱਤਰਕਾਰ ਵੀ ਭਿੜਨ ਵਾਸਤੇ ਉਸ ਲੈਵਲ ਤੇ ਆ ਗਿਆ ਕਿ ਫਿਰ ਜੇ ਸਾਨੂੰ ਮਾਈਕ ਫੜਨੇ ਆਉਂਦੇ ਆ ਤਾਂ ਸਾਨੂੰ ਦਰੀਆਂ ਵੀ ਡਾਹੁਣੀਆਂ ਆਉਂਦੀਆਂ, ਸਾਨੂੰ ਸੜਕਾਂ ਤੇ ਵੀ ਬਹਿਣਾ ਆਉਂਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਬਲਤੇਜ ਵਾਂਦਰ ਜੀ ਸਾਡੇ ਨੇ। ਬਲਤੇਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਲਤੇਜ ਜੀ, ਇਸ ਅੱਜ ਪੱਤਰਕਾਰਾਂ ਨੂੰ ਤੇ ਪੱਤਰਕਾਰ ਦੇ ਨਾਲ ਹਮਾਇਤੀ ਜਥੇਬੰਦੀਆਂ ਨੂੰ ਅੱਜ ਇੱਥੇ ਇਕੱਠਾ ਕਿਉਂ ਹੋਣਾ ਪੈ ਰਿਹਾ? ਇਸ ਮੌਜੂਦਾ ਸਰਕਾਰ ਦਾ ਰਵੱਈਆ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਧੱਕੇਸ਼ਾਹੀ ਵਾਲਾ ਰਵੱਈਆ ਹੈ ਪੱਤਰਕਾਰਾਂ ਤੇ। ਜਾਣੀ ਲੋਕ ਤਾਂ ਜਦੋਂ ਕਿਸੇ ਨਾਲ ਧੱਕਾ ਹੁੰਦਾ ਤੇ ਲੋਕ ਮਹਿਸੂਸ ਕਰਦੇ ਆ ਵੀ ਆਪਣੀ ਜਿਹੜੀ ਆਵਾਜ਼ ਹੈ ਜੇ ਸਰਕਾਰ ਨਹੀਂ ਸੁਣ ਰਹੀ ਜਾਂ ਅਫਸਰਸ਼ਾਹੀ ਨਹੀਂ ਸੁਣ ਰਹੀ, ਤਾਂ ਉਹ ਪੱਤਰਕਾਰਾਂ ਰਾਹੀਂ ਹੈ ਜਿਹੜੀ ਉਹ ਆਪਦੀ ਆਵਾਜ਼ ਨੂੰ ਇਹ ਪਹੁੰਚਾਇਆ ਜਾਵੇ ਤੇ ਸਾਨੂੰ ਇਨਸਾਫ ਮਿਲੇ। ਤੇ ਇੱਥੇ ਪੱਤਰਕਾਰਾਂ ਦਾ ਹੀ ਗਲਾ ਘੁੱਟਿਆ ਜਾ ਰਿਹਾ ਹੈ ਤੇ ਉਹ ਫਿਰ ਇਨਸਾਫ ਦੀ ਕਿਤੇ ਉਮੀਦ ਨਹੀਂ ਰਹਿ ਜਾਂਦੀ।
ਮੈਨੂੰ ਤਾਂ ਇਹ ਲੱਗਦਾ ਕਿ ਇਹ ਸਰਕਾਰ ਕਿਤੇ ਅੰਦੋਲਨਾਂ ਦੀ ਤਾਂ ਨਹੀਂ ਰਹਿ ਗਈ। ਤੁਸੀਂ ਵੀ ਆਹ ਦੇਖੋ, ਇੱਥੇ ਲੰਮਾ ਸਮਾਂ ਹੋ ਗਿਆ ਇੱਕ ਬੱਸ ਸਟੈਂਡ ਨੂੰ ਲੈ ਕੇ, ਕਿੰਨੇ ਦਿਨਾਂ ਤੋਂ, ਕਿੰਨੇ ਸਾਲ, 1.5 ਸਾਲ ਹੋ ਗਏ?
ਨਹੀਂ, ਅੱਜ 276 ਦਿਨ ਹੋ ਗਏ ਆ ਜੀ ਸਾਨੂੰ ਲਗਾਤਾਰ ਇੱਥੇ ਧਰਨੇ ਤੇ ਬੈਠੇ ਹੈਗੇ ਆ। ਬੱਸ ਸਟੈਂਡ ਨੂੰ ਜਿਹੜਾ ਇਹਨਾਂ ਨੇ ਬਾਹਰ ਦੇ ਲਿਜਾਣ ਦੇ ਇਹਨਾਂ ਨੇ ਉਹ ਕੀਤੀ ਸੀ, ਅਸੀਂ ਉਹਨੂੰ ਬੱਸ ਸਟੈਂਡ ਨੂੰ ਰੋਕਣ ਲਈ ਦੋ ਲੋਕਾਂ ਦੇ ਸਹਿਯੋਗ ਨਾਲ, ਸਾਰੀਆਂ ਜਥੇਬੰਦੀਆਂ ਸਾਨੂੰ ਸਹਿਯੋਗ ਕਰ ਰਹੀਆਂ, ਪੱਤਰਕਾਰਾਂ ਨੇ ਸਾਨੂੰ ਸਹਿਯੋਗ ਕੀਤਾ, ਉਸੇ ਕਰਕੇ ਅਸੀਂ ਵੀ ਅੱਜ ਨਾਲ ਪੱਤਰਕਾਰਾਂ ਦੇ ਨਾਲ ਖੜੇ ਹਾਂ। ਤਨ ਮਨ ਧਨ ਹਰ ਚੀਜ਼ ਨਾਲ ਅਸੀਂ ਹਾਜ਼ਰ ਹਾਂ, ਅੱਗੇ ਵੀ ਹਾਜ਼ਰ ਰਵਾਂਗੇ।
ਮਿਹਰਬਾਨੀ। ਮਾਨਿਕ ਜੀ, ਲੰਮਾ ਸਮਾਂ ਹੋ ਗਿਆ, ਆਰਟੀਆਈ ਇੱਕ ਬਹੁਤ ਵਧੀਆ ਸਾਧਨ ਸੀਗਾ, ਲੋਕਾਂ ਦੇ ਵਿੱਚ ਬਹੁਤ ਵੱਡੀ ਸਹੂਲਤ ਸੀਗੀ ਜੇ ਆਪਾਂ ਕੋਈ ਅੰਦਰਲੀ ਗੱਲ ਕੱਢਣੀ ਹੈ। ਹੁਣ ਇਸ ਸਰਕਾਰ ਨੇ ਆਰਟੀਆਈ ਦਾ ਕੀ ਬਣਾਤਾ?
ਦੇਖੋ, ਇਹ ਸਰਕਾਰ ਨੇ ਆਰਟੀਆਈ ਦਾ ਗਲਾ ਘੋਟ ਦਿੱਤਾ ਬਿਲਕੁਲ। ਅਰਵਿੰਦ ਕੇਜਰੀਵਾਲ ਜੀ ਜਿਹੜੇ ਕਿ ਆਰਟੀਆਈ ਪਾ ਪਾ ਕੇ ਦਿੱਲੀ ਦੇ ਮੁੱਖ ਮੰਤਰੀ ਦੀ ਸੀਟ ਤੱਕ ਪਹੁੰਚੇ ਆ, ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਔਰ ਬਹੁਤ ਸ਼ਰਮ ਦੀ ਗੱਲ ਹੈ ਕਿ ਇਹਨਾਂ ਦੇ ਆਉਣ ਤੋਂ ਬਾਅਦ ਆਰਟੀਆਈ ਦਾ ਬਿਲਕੁਲ ਗਲਾ ਘੋਟ ਦਿੱਤਾ ਇਹਨਾਂ ਨੇ। ਪਹਿਲਾਂ ਜਿਹੜੇ ਆਪਦੇ ਕਮਿਸ਼ਨਰ ਲਗਾਏ, ਪਹਿਲਾਂ ਤਾਂ ਕਮਿਸ਼ਨਰ ਲਗਾਏ ਨਹੀਂ, 10 ਕਮਿਸ਼ਨਰ ਹੁੰਦੇ ਸੀ ਪੰਜਾਬ ਦੇ ਵਿੱਚ। ਕਹਿੰਦੇ ਜੀ ਖਰਚੇ ਬਹੁਤ ਨੇ ਇਹਨਾਂ ਦੇ, ਇਹਨਾਂ ਨੂੰ ਆਪਦੇ ਵੱਡੇ ਵੱਡੇ ਖਰਚੇ ਨਹੀਂ ਦਿਖਦੇ, ਕਹਿੰਦੇ 5 ਕਰ ਦਿਓ। ਫਿਰ ਜਦੋਂ ਬਾਕੀ ਰਿਟਾਇਰ ਹੋ ਗਏ, 5 ਵੀ ਪੂਰੇ ਨਹੀਂ ਲਾਏ, ਫਿਰ 3 ਲਾਏ, ਫਿਰ ਕੋਰਟ 'ਚ ਜਾ ਕੇ 2 ਲਾਏ, ਔਰ ਬੈਕਲੌਗ ਜਾਣਬੁੱਝ ਕੇ ਇਕੱਠਾ ਕਰ ਲਿਆ ਤਾਂ ਕਿ ਜਿਹੜੇ ਲੋਕ ਅਪੀਲ ਕਰਦੇ ਉਹਨਾਂ ਦੀ 3-3 ਸਾਲ ਵਾਰੀ ਨਹੀਂ ਆਉਂਦੀ। ਫਿਰ ਜਿਹੜੇ ਜਿੱਥੇ ਇਹ ਚੋਰੀ ਠੱਗੀ ਕਰਦੇ ਹੈਗੇ, ਜਿੱਥੇ ਇਹ ਗਲਤ ਕੰਮ ਕਰਦੇ, ਚਾਹੇ ਉਹ ਸਿਵਲ ਐਵੀਏਸ਼ਨ ਡਿਪਾਰਟਮੈਂਟ ਹੈ ਜਿੱਥੇ ਜਹਾਜ਼ ਦੇ ਖਰਚੇ ਹੁੰਦੇ ਆ, ਵੱਡੇ ਵੱਡੇ ਜਹਾਜ਼ ਰੋਜ਼ ਕਿਰਾਏ ਤੇ ਲੈ ਜਾਂਦੇ ਨੇਗੇ, ਔਰ ਜਿੱਥੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈ ਜਿੱਥੇ ਅਰਬਾਂ ਦੀ ਐਡ ਇਹ ਮਹੀਨੇ ਦੇ ਵਿੱਚ ਦਿੰਦੇ ਆ, ਉਹ ਜਾਂ ਹੋਰ ਜਿੱਥੇ ਘਪਲੇਬਾਜ਼ੀ ਚੱਲਦੀ ਆ, ਉਹਦੀ ਆਰਟੀਆਈ ਨਹੀਂ ਦਿੱਤੀ ਜਾਂਦੀ। ਲੋਕ 3-3 4-4 ਸਾਲ ਭੌਂਕਦੇ ਫਿਰਦੇ ਰਹਿੰਦੇ ਆ। ਔਰ ਸਭ ਤੋਂ ਮਾੜੀ ਗੱਲ ਹੈ, ਜਿਹੜੇ ਬੰਦੇ ਆਰਟੀਆਈ ਪਾਉਣ ਦੀ ਗੱਲ ਕਰਦੇ ਸੀ, ਸਵਾਲ ਕਰਨ ਦੀ ਗੱਲ ਕਰਦੇ ਸੀ, ਉਹ ਅੱਜ ਉਹਨਾਂ ਨੂੰ ਸਵਾਲ ਵੀ ਮਾੜੇ ਲੱਗਦੇ ਆ, ਆਰਟੀਆਈ ਵੀ ਮਾੜੀ ਲੱਗਦੀ ਹੈ। ਜੇ ਆਰਟੀਆਈ ਤੋਂ ਬਾਅਦ ਸਾਡੇ ਵਰਗੇ ਸਵਾਲ ਪੁੱਛਦੇ ਆ ਕਿ ਭਗਵੰਤ ਮਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦਾ ਹੈਲੀਕਾਪਟਰ ਕੌਣ ਜਿਹੜਾ ਵਰਤ ਰਿਹਾ ਹੈ, ਤਾਂ ਸਾਡੇ ਤੇ ਗੈਰ ਜ਼ਮਾਨਤੀ ਧਾਰਾਵਾਂ ਲਾ ਕੇ ਪਰਚੇ ਪਾ ਦਿੱਤੇ ਜਾਂਦੇ ਆ ਕਿ ਇਹਨਾਂ ਦੇ ਸਵਾਲ ਕਰਨ ਨਾਲ ਸਮਾਜ ਦੇ ਵਿੱਚ ਕੋਈ ਬਹੁਤ ਵੱਡਾ ਪਾੜ ਪੈ ਗਿਆ, ਜਿਹੜੇ ਲੋਕ ਸੀਗੇ ਉਹ ਡਰ ਗਏ ਆ, ਇਹ ਸਰਹੱਦੀ ਸੂਬਾ ਹੈ, ਮਤਲਬ ਇੱਕ ਤਰ੍ਹਾਂ ਦਾ ਜਾਣ ਕੇ ਉਹ ਨੈਸ਼ਨਲ ਸਿਕਿਉਰਿਟੀ ਦਾ ਹਊਆ ਬਣਾ ਦਿੱਤਾ। ਸੋ ਇਹ ਬਹੁਤ ਮੰਦਭਾਗਾ ਹੈ। ਸਵਾਲ ਤੁਸੀਂ ਲੋਕਾਂ ਦੇ ਲੈਣੇ ਸਿੱਖੋ, ਔਰ ਇਹ ਪੈਸਾ ਜਿਹੜਾ ਹੈਗਾ ਪਬਲਿਕ ਦਾ ਹੈ, ਔਰ ਜਿਹੜੇ ਜਹਾਜ਼ ਹੈਲੀਕਾਪਟਰ ਤੁਹਾਨੂੰ ਸਾਰੀਆਂ ਸਹੂਲਤਾਂ ਮਿਲੀਆਂ ਨੇ, ਇਹ ਪਬਲਿਕ ਦੇ ਜਿਹੜੇ ਵੈਲਫੇਅਰ ਦੇ ਵਿੱਚ ਯੂਜ਼ ਹੋਣੇ ਚਾਹੀਦੇ, ਨਾ ਕਿ ਤੁਸੀਂ ਜਿਹੜੇ ਹੈਗੇ ਗੇੜੇ ਕੱਢਣ ਲਈ ਵਰਤੋ।
ਧੰਨਵਾਦ ਜੀ ਤੁਹਾਡਾ। ਤੇ ਮੇਰੇ ਨਾਲ ਚੰਡੀਗੜ੍ਹ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪੱਤਰਕਾਰ ਸੰਦੀਪ ਲਾਧੂਕਾ ਜੀ ਹੈ। ਲਾਧੂਕਾ ਸਾਹਿਬ, ਬੈਠੇ ਰਹੋ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਚੰਡੀਗੜ੍ਹੋਂ ਆਏ ਹੋ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ।
ਉੱਥੋਂ ਦੀ ਪੱਤਰਕਾਰਤਾ ਤੇ ਫੀਲਡ ਦੀ ਪੱਤਰਕਾਰਤਾ, ਕਿਉਂਕਿ ਉੱਥੇ ਵੀ ਕਾਫੀ ਕੁਝ ਸਹੀ ਨਹੀਂ ਹੋ ਰਿਹਾ।
ਮੇਰੇ ਨਾਲੋਂ ਵੈਸੇ ਤੁਸੀਂ ਵੱਧ ਜਾਣਦੇ ਹੋ, ਪਰ ਫਿਰ ਵੀ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਇੰਨੀ ਗੱਲ ਜ਼ਰੂਰ ਕਰਦਾ ਕਿ ਚੰਡੀਗੜ੍ਹ ਦੇ ਗਲਿਆਰੇ ਦੇ ਵਿੱਚ ਤੁਹਾਨੂੰ ਪਤਾ ਹੈ ਬਹੁ ਗਿਣਤੀ ਪੱਤਰਕਾਰਾਂ ਦੀ ਉਹ ਹੋ ਗਈ ਆ, ਜਾਂ ਮੀਡੀਆ ਅਦਾਰਿਆਂ ਦੀ ਕਹਾਂਗੇ, ਪੱਤਰਕਾਰਾਂ ਦੀ ਤੇ ਚਲੋ ਫੀਲਡ ਦਿਆਂ ਦੀ ਮਜਬੂਰੀ ਹੁੰਦੀ ਹੈ, ਜੋ ਮਾਲਕਾਂ ਤੋਂ ਤਨਖਾਹ ਲੈਣੀ ਹੈ, ਨੌਕਰੀ ਕਰਨੀ ਹੈ, ਜੋ ਉਹਨਾਂ ਨੇ ਕਿਹਾ ਉਹੀ ਕਵਰ ਕਰਨਾ ਹੈ। ਅਦਾਰੇ ਜਦੋਂ ਵਿਕ ਜਾਣ, ਅਦਾਰਿਆਂ ਦੇ ਅਦਾਰੇ ਵਿਕ ਜਾਣ ਤੇ ਥੋੜ੍ਹੇ ਜਿਹੇ ਗਿਣਤੀ 'ਚ ਰਹਿ ਜਾਣ। ਇਹ ਨਹੀਂ ਕਿ ਚੰਡੀਗੜ੍ਹ ਤੋਂ ਸਵਾਲ ਨਹੀਂ ਹੁੰਦਾ, ਉੱਥੇ ਵੀ ਕੁਝ ਕੁ ਪੱਤਰਕਾਰ ਗਿਣਤੀ ਦੇ ਬਚੇ ਆ, ਸਵਾਲ ਹੋ ਰਹੇ ਆ ਸੱਤਾ ਨੂੰ, ਪਰ ਜ਼ਿਆਦਾਤਰ ਜਿਹੜੇ ਫੀਲਡ ਦੇ ਜਾਂ ਪੰਜਾਬ ਦੇ ਵੱਖੋ ਵੱਖਰੇ ਕੋਨਿਆਂ 'ਚ ਤੁਹਾਡੇ ਵਰਗੇ ਸੀਨੀਅਰ ਪੱਤਰਕਾਰ ਨੇ, ਨਵੇਂ ਵੀ ਹੈ, ਮਨਿੰਦਰਜੀਤ ਸਿੱਧੂ ਉਹਨਾਂ 'ਚੋਂ ਇੱਕ ਹੈ ਜਿਨ੍ਹਾਂ ਤੇ ਪਰਚਾ ਹੋਇਆ ਤੇ ਉਹਨਾਂ ਦਾ ਚੈਨਲ ਹੀ ਬੰਦ ਕਰਾ ਦਿੱਤਾ ਗਿਆ। ਬਹੁਤ ਸਾਰੇ ਪੱਤਰਕਾਰ ਹੈ, ਆਵਾਜ਼ ਹੈ ਪਰ ਬੜੀ ਛੋਟੀ ਗਿਣਤੀ ਹੈ ਜਿਹੜੀ, ਉਹਨੂੰ ਵੀ ਖਤਮ ਕਰਨ ਦੇ ਵਾਸਤੇ ਸਰਕਾਰ ਹੱਥ ਕੰਡੇ ਅਪਣਾ ਰਹੀ ਹੈ, ਚਾਹੇ ਉਹ ਕਾਪੀ ਰਾਈਟ ਦੇ ਰੂਪ ਦੇ ਵਿੱਚ ਸਟ੍ਰਾਈਕਾਂ ਭੇਜ ਭੇਜ ਚੈਨਲ ਬੰਦ ਕਰਾਉਣੇ ਹੋਣ, ਜਾਂ ਕੋਈ ਸਵਾਲ ਅੰਦਰ ਕਰਨ ਜਾ ਰਿਹਾ ਹੈਗਾ ਪ੍ਰੈਸ ਕਾਨਫਰੰਸ ਦੇ ਵਿੱਚ, ਉੱਥੇ ਨਹੀਂ ਜਾਣ ਦੇਣਾ, ਐਂਟਰੀ ਬੈਨ ਕਰ ਦੇਣੀ। ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਥੋੜ੍ਹਾ ਬਹੁਤਾ ਬਚਿਆ ਮੀਡੀਆ ਸਵਾਲ ਕਰਨ ਵਾਲੀ ਜਿਹੜਾ ਹਿੰਮਤ ਰੱਖਦਾ, ਜਿਹਦੀ ਰੀੜ੍ਹ ਦੀ ਹੱਡੀ ਕੰਮ ਕਰਦੀ ਹੈ, ਉਹਨੂੰ ਵੀ ਕਿਤੇ ਨਾ ਕਿਤੇ ਬੰਦ ਕਰਾਉਣ ਵਾਸਤੇ, ਚੁੱਪ ਕਰਾਉਣ ਵਾਸਤੇ ਬੜਾ ਕੁਝ ਕਰੀ ਜਾਂਦੀ ਹੈ ਸਰਕਾਰ। ਪਰ ਸਰਕਾਰ ਨੂੰ ਸ਼ਾਇਦ ਇਹ ਭੁਲੇਖਾ ਹੈ, ਕਿਉਂਕਿ ਬੜੀਆਂ ਸਰਕਾਰਾਂ ਪਹਿਲਾਂ ਗਈਆਂ, ਅਸੀਂ ਕਿਤਾਬਾਂ 'ਚ ਪੜ੍ਹਦੇ ਹਾਂ, ਤੁਸੀਂ ਆਪ ਕੰਨੀਂ ਵੇਖਿਆ, ਸੁਣਿਆ, ਸਾਰਾ ਕੁਝ ਕੀਤਾ ਵੀ ਜਿਹੜੀਆਂ ਜਿਹੜੀਆਂ ਸਰਕਾਰਾਂ ਨੇ ਪੱਤਰਕਾਰਾਂ ਨਾਲ, ਆਜ਼ਾਦ ਮੀਡੀਆ ਨਾਲ ਪੰਗਾ ਲਿਆ, ਉਹਨਾਂ ਦਾ ਆਪਦਾ ਵੀ ਕੁਝ ਨਹੀਂ ਵੱਟੀਦਾ, ਫਿਰ ਬਾਅਦ ਵਿੱਚ ਕੁਝ ਨਹੀਂ ਵੱਟਿਆ ਜਾਂਦਾ ਉਹਨਾਂ ਦਾ। ਉਹ ਆਪ ਜਦੋਂ ਵਿਰੋਧੀ ਧਿਰ 'ਚ ਬਹਿੰਦੇ ਆ, ਹੁਣ ਜਿਹੜੇ ਜਿਹੜੇ ਸੱਤਾ 'ਚ ਹੁੰਦੇ ਸੀ ਤੁਹਾਡੇ ਸਾਹਮਣੇ ਉਦੋਂ ਗੌਲਦੇ ਨਹੀਂ ਸੀ, ਜਾਂ ਜਿਹੜੇ ਵੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦੇ ਸੀ, ਚੈਨਲ ਬੰਦ ਕਰਾਏ ਗਏ ਪਹਿਲਾਂ ਵੀ ਪਹਿਲੀਆਂ ਸਰਕਾਰਾਂ 'ਚ।
ਫਿਰ ਉਹ ਚੀਕਾਂ ਨਿਕਲਦੀਆਂ ਉਦੋਂ ਉਹਨਾਂ ਦੀਆਂ।
ਅੱਜ ਉਹਨਾਂ ਨੂੰ ਜਨਤਾ 'ਚ ਜਾਣਾ ਪੈ ਰਿਹਾ, ਤਰਲੇ ਮਿੰਨਤਾਂ ਕਰਨੇ ਪੈ ਰਹੇ ਆ। ਤੇ ਜੇਕਰ ਇਹੀ ਹਾਲ ਇਹਨਾਂ ਦਾ ਰਿਹਾ ਤੇ ਲੋਕਾਂ ਦੀ ਸਮਝ ਵੀ ਇਹ ਕਹਿੰਦੀ ਹੈ, ਸਾਡੀ ਵੀ ਸਮਝ ਇਹ ਕਹਿੰਦੀ ਹੈ ਕਿ ਕੱਲ੍ਹ ਨੂੰ ਜਦੋਂ ਵਿਰੋਧੀ ਧਿਰ 'ਚ ਹੋਏ, ਚੀਕਾਂ ਮਾਰ ਮਾਰ ਕੇ ਸਾਡੇ ਵਰਗੇ ਪੱਤਰਕਾਰਾਂ ਕੋਲ ਹੀ ਆਉਣਗੇ ਕਿ ਯਾਰ ਸਾਡੀ ਸੁਣ ਲਓ।
ਕਿਉਂਕਿ ਵਿਕਾਊਆਂ ਨੇ ਤਾਂ ਵਿਕਾਊ ਹੀ ਰਹਿਣਾ, ਉਹਨਾਂ ਨੇ ਤਾਂ ਸੱਤਾ ਦੇ ਦਲਾਲ ਨੇ, ਉਹਨਾਂ ਨੇ ਤਾਂ ਸੱਤਾ ਕੋਲ ਹੀ ਰਹਿਣਾ ਤੇ ਬਾਗੀਆਂ ਨੇ ਬਾਗੀ ਰਹਿਣਾ।
ਬਿਲਕੁਲ ਬਿਲਕੁਲ, ਹਰੇਕ ਨੇ ਉਹਨਾਂ ਨੇ ਉੱਥੇ ਹੀ ਰਹਿਣਾ, ਆਪਾਂ ਉੱਥੇ ਰਹਿਣਾ, ਆਪਾਂ ਸਵਾਲ ਕਰਦੇ ਰਹਿਣਾ, ਕੋਈ ਹੋਵੇ ਸੱਤਾ ਦੇ ਵਿੱਚ।
ਡਾਕਟਰ ਅਜੀਤ ਜੀ ਸਾਡੇ ਨਾਲ ਨੇ, ਧੰਨਵਾਦ ਤੁਹਾਡਾ। ਡਾਕਟਰ ਸਾਹਿਬ, ਮੌਜੂਦਾ ਸਮੇਂ ਦੇ ਵਿੱਚ ਇਸ ਸਰਕਾਰ ਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ? ਇਹ ਲੋਕ ਪੱਖੀ ਸਰਕਾਰ ਡਿਕਟੇਟਰਸ਼ਿਪ ਦਾ ਰਵੱਈਆ ਕਿਉਂ ਪੈਦਾ ਕਰ ਗਈ?
ਦੇਖੋ ਜੀ, ਸਰਕਾਰ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਉਹ ਲੋਕਾਂ ਦੀ ਨੁਮਾਇੰਦਗੀ ਘੱਟ ਤੇ ਕਾਰਪੋਰੇਟਾਂ ਦੇ ਹੱਕ 'ਚ ਵੱਧ ਖੜ੍ਹ ਗਈ ਹੈ। ਉਹ ਆਪਣੀ ਮਨਮਰਜ਼ੀ ਦੇ ਨਾਲ ਇਸ ਤਰ੍ਹਾਂ ਦੀ ਅਣ ਐਲਾਨੀਆ ਐਮਰਜੈਂਸੀ ਦੇ ਤੌਰ ਤੇ ਉਹਨਾਂ ਨੇ ਲਾ ਰੱਖੀ ਹੈ, ਜਿਹਦੇ ਵਿੱਚ ਬੋਲਣ ਦੀ ਆਜ਼ਾਦੀ ਤੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ, ਲਿਖਣ ਦੀ, ਇਹ ਸਾਰੀਆਂ ਪਾਬੰਦੀਆਂ ਜਿਹੜੀਆਂ ਉਹਨਾਂ ਨੇ ਲਾ ਰੱਖੀਆਂ ਨੇ। ਸਭ ਤੋਂ ਵੱਡੀ ਗੱਲ ਤਾਂ ਹੈ ਕਿ ਜਮਹੂਰੀਅਤ ਸਭ ਤੋਂ ਵੱਡੀ ਦੁਨੀਆ ਦੀ ਜਮਹੂਰੀਅਤ ਕਿਹਾ ਜਾਂਦਾ ਭਾਰਤ, ਉੱਥੇ ਜਿਹੜੀ ਜਮਹੂਰੀਅਤ ਦਾ ਥੰਮ੍ਹ ਹੈ ਉਹ ਪ੍ਰੈਸ ਹੈ ਸਾਡੀ। ਇਹ ਗੋਦੀ ਮੀਡੀਆ ਚਾਹੁੰਦੇ ਨੇ ਜਿਹੜੀ ਆਜ਼ਾਦ ਪ੍ਰੈਸ ਜਦੋਂ ਇਹਨਾਂ ਤੇ ਸਵਾਲ ਕਰਦੀ ਹੈ, ਲੋਕਾਂ ਦੇ ਮਸਲੇ ਚੁੱਕਦੀ ਹੈ, ਸੰਘਰਸ਼ਾਂ ਦੀ ਹਮਾਇਤ ਕਰਦੀ ਹੈ ਜਾਂ ਸੰਘਰਸ਼ਾਂ ਦੀ ਕਵਰੇਜ ਕਰਦੀ ਹੈ, ਤਾਂ ਇਹ ਉਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਉਹਨਾਂ ਤੇ ਬੇਲੋੜੇ ਝੂਠੇ ਕੇਸ ਦਰਜ ਕਰ ਦਿੰਦੀ ਹੈ। ਮੈਂ ਕਹਿੰਦਾ ਇਹ ਪੰਜਾਬ ਦੀ ਬਹੁਤ ਮਾੜੀ ਸਥਿਤੀ ਹੈ। ਬਠਿੰਡੇ ਦੇ ਇੱਥੇ ਬੱਸ ਅੱਡੇ ਬਾਰੇ ਵੀ ਇੱਕ ਧਰਨਾ ਲੱਗਿਆ ਪਿਛਲੇ 9 ਮਹੀਨਿਆਂ ਤੋਂ। ਕਹਿੰਦੇ ਇਹ ਹੈ ਕਿ ਅਸੀਂ ਫੈਸਲੇ ਤਾਂ ਲੋਕਾਂ ਦੀ ਰਾਏ ਨਾਲ ਕਰਦੇ ਹਾਂ, ਪਰ ਦੱਸਦੇ ਕੁਝ ਨਹੀਂ, ਇੱਕੋ ਇੱਕ ਏਕਾਧਿਕਾਰ ਵਰਤਦੇ ਆ। ਇਹ ਪੂਰੀ ਤਰ੍ਹਾਂ ਐਮਰਜੈਂਸੀ, ਧੱਕਾ ਸਭ ਕੁਝ ਚੱਲ ਰਿਹਾ ਹੈ। ਪੰਜਾਬ ਇਸ ਟਾਈਮ ਜਿਹੜਾ ਹੈਗਾ ਬਹੁਤ ਮਾੜੀ ਹਾਲਤ ਵਿੱਚ ਹੈ। ਇੱਥੇ ਆਜ਼ਾਦੀ ਨਹੀਂ। ਸੰਵਿਧਾਨ ਦੀ ਜਿਹੜੀ ਧਾਰਾ 19(1) ਹੈ, ਉਹਦੇ ਵਿੱਚ ਆਜ਼ਾਦੀ ਦਿੱਤੀ ਗਈ ਹੈ ਲੋਕਾਂ ਨੂੰ ਬੋਲਣ ਦੀ, ਜਥੇਬੰਦ ਹੋਣ ਦੀ, ਆਪਣੀਆਂ ਜਥੇਬੰਦੀਆਂ ਬਣਾਉਣ ਦੀ, ਆਪਣਾ ਸੰਘਰਸ਼ ਕਰਨ ਦੀ, ਪਰ ਐਮਰਜੈਂਸੀ ਵਾਂਗੂ ਹਾਲਤ ਪੈਦਾ ਕਰ ਦਿੱਤੇ ਗਏ ਹੈ।
ਜੀ, ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਕਹਿੰਦੇ ਇਹ ਇੱਕ ਐਮਰਜੈਂਸੀ ਹੈ, ਆਜ਼ਾਦ ਦੇਸ਼ ਦੇ ਵਿੱਚ ਆਜ਼ਾਦ ਮੀਡੀਆ ਨੂੰ ਗੁਲਾਮ ਬਣਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਸ ਗੱਲਬਾਤ ਦੇ ਬਾਅਦ ਤੁਸੀਂ ਕਿੰਨਾ ਕੁ ਸਹਿਮਤ ਹੋ, ਸਾਡੇ ਨਾਲ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।